ਲਿਆਂਦੇ ਆ ਨਸ਼ਾ ਕਿਹਦੇ ਕੋਲ ਲਿਆਂਦੇ ਆ?
ਸਭ ਕੁਛ ਕਰਦੇ ਆ ਭਾਜੀ, ਕੀ ਨਹੀਂ ਕਰਦੇ? ਬਰਾਮਦੀ ਕਰਾਤੀ ਹੈ ਤਾਂ ਵੱਡੀ ਕੀ ਬਰਾਮਦੀ ਦਵਾਵਾਂ?
ਹੂੰ ਹੂੰ ਹੂੰ
ਨਸ਼ੇ ਟੀਕੇ ਲੱਗੇ ਪਏ ਬਾਹਰ। ਸਾਡੇ ਨਹੀਂ ਭਾਜੀ ਦਾਗ ਕਿਤੇ, ਚੈੱਕ ਕਰੋ, ਸਾਡੇ ਨਹੀਂ ਕਿਤੇ ਦਾਗ ਹੈਗੇ।
ਹੂੰ ਹੂੰ ਹੁਣ ਐਕਟਿੰਗ ਵੀ ਕਰ ਰਹੇ, ਤੁਹਾਡੇ ਸਾਹਮਣੇ ਨੀਂਦ ਆ ਰਹੀ ਹੈ ਇਹ ਉਹ। ਸੋ ਆਹ ਦੇਖੋ ਜੀ, ਮੌਕੇ ਦੇ ਅੰਦਰੋਂ ਜੇਬਾਂ ਦੇ ਵਿੱਚੋਂ ਨਸ਼ੀਲਾ ਪਦਾਰਥ ਨਿਕਲ ਰਿਹਾ, ਤਮਾਕੂ ਨਿਕਲੇ ਆ। ਸਵੇਰੇ ਤੜਕਸਾਰ ਹੀ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਇੱਥੋਂ ਫਰਾਰ ਹੋ ਗਿਆ ਸੀਗਾ। ਨਿਕਲਿਆ ਬਾਈ ਜੀ ਕੁਛ? ਬਸ ਉਹੀ ਤਮਾਕੂ ਵਗੈਰਾ ਨਿਕਲਿਆ।
ਹਾਂ, ਤੰਬਾਕੂ ਵਗੈਰਾ ਨਿਕਲੇ ਨੇ
ਭਾਜੀ, ਆਪਣਾ ਕਿਹੜਾ ਸਪਲੈਂਡਰ ਸੀਗਾ ਮੋਟਰਸਾਈਕਲ?
ਭਾਈ। ਸਪਲੈਂਡਰ ਆ, ਉਨਾਸੀ ਪਚਾਸੀ ਨੰਬਰ ਆ ਭਾਜੀ ਮੇਰਾ।
ਨੰਬਰ ਕੀ ਸੀਗਾ?
ਕੀ ਕਲਰ ਕੀ ਹੈ ਭਾਜੀ ਉਹਦਾ ਮੋਟਰਸਾਈਕਲ?
ਬਲੈਕ ਕਲਰ ਆ ਭਾਜੀ।
ਬਲੈਕ ਕਲਰ ਹੈ। ਚੋਰੀ ਕਦੋਂ ਹੋਇਆ ਸੀ?
ਹਾਂਜੀ, ਨਹੀਂ ਭਾਜੀ ਨੇ ਸਵੇਰ ਦੀ ਬਾਈਟ ਕੀਤੀ ਵੀ ਹੈ ਭਾਜੀ, ਕਰਕੇ ਸਾਡੇ ਕੋਲ ਇਹ ਫੜੇ ਗਏ ਆ ਜੀ।
ਨਹੀਂ, ਇੱਕ ਤਾਂ ਬਾਈ ਜੀ ਪੁਲਿਸ ਨਹੀਂ ਆਈ ਹੈ, ਦੂਸਰੇ ਪਾਸੇ ਨਸ਼ਾ ਵਿਕ ਰਿਹਾ, ਤੀਸਰੇ ਪਾਸੇ ਚੋਰ ਘੁੰਮ ਰਹੇ ਆ।
ਮਹਾਰਾਜ ਜੀ, ਇੱਥੇ ਭੈਣ ਚ ਬਸਤੀਆਂ ਘਰ ਘਰ ਨਸ਼- ਨਸ਼ਾ ਵਿਕਦਾ ਪਿਆ ਜੀ।
ਪੁਲਿਸ ਪੁਲਿਸ ਢਿੱਲੀ ਆ ਮਤਲਬ ਇੱਥੇ।
ਢਿੱਲੀ, ਪ੍ਰਸ਼ਾਸਨ ਢਿੱਲਾ ਜੀ ਸਾਰਾ ਹੀ।
ਕਿਹੜਾ ਥਾਣਾ ਕਿਹੜਾ ਲੱਗਦਾ ਭਾਜੀ?
ਇੱਕ ਪਾਸੇ
ਥਾਣਾ ਪੰਜ ਨੰਬਰ ਲੱਗਦਾ ਜੀ। ਚਾਰ
ਪੰਜ ਨੰਬਰ।
ਸਰਕਾਰ,
ਫੋਨ ਕਰਤੇ, ਪੰਜ ਫੋਨ ਕਰਤੇ ਤੱਕ ਅੱਠ।
ਸੀਐਮ ਸਾਹਿਬ ਬੱਸਿਆਂ 'ਚ ਫਿਰਦੇ ਸੀਗੇ, ਨਸ਼ਾ ਐ ਖਤਮ ਕਰ ਦੇਵਾਂਗੇ, ਸਾਡਾ ਐਮਐਲਏ ਜਿਤਾਓ ਜੀ, ਮਹਿੰਦਰ ਭਗਤ ਜਿਤਾਓ ਕਹਿੰਦਾ ਸੀਗਾ।
ਕੁਛ ਨਹੀਂ ਹੋਣਾ ਜੀ ਮਹਾਰਾਜ, ਕੁਛ ਨਹੀਂ ਹੋਣਾ ਜੀ। ਜੇ ਨਸ਼ਾ ਖਤਮ ਹੋਇਆ ਤਾਂ ਭਾਜੀ ਐਡੀ ਜ਼ਰੂਰਤ ਹੀ ਨਹੀਂ ਕਿਸੇ ਦਿਨ ਦਿਹਾੜੇ ਮਹੱਲਿਓ। ਅੱਠ ਵਜੇ ਦਾ ਸਵੇਰੇ ਟਾਈਮ ਕੀ ਹੁੰਦਾ ਭਾਜੀ?
ਨਹੀਂ, ਸੀਐਮ ਸਾਹਿਬ ਕਹਿ ਰਹੇ ਮਹਿੰਦਰ ਭਗਤ ਜਿਤਾਓ, ਮੰਤਰੀ ਬਣਾਵਾਂਗੇ, ਨਸ਼ਾ ਖਤਮ ਕਰਾਵਾਂਗੇ ਜਲੰਧਰ ਵੈਸਟ ਦੇ ਵਿੱਚ।
ਹੁਣ ਮਹਿੰਦਰ ਭਗਤ ਕਿੱਥੇ ਆ ਜੀ? ਪੁੱਛੇ ਜਾਣਗੇ ਮਹਿੰਦਰ ਭਗਤ ਇਹ ਭੈਣ ਚ ਚੋਰੀਆਂ ਕਰਦੇ ਪਏ। ਮਹਿੰਦਰ ਭਗਤ ਨੇ ਕਿਹਾ ਇਹਨਾਂ ਨੂੰ ਚੋਰੀਆਂ ਕਰਨ? ਦੱਸੋ ਜੀ।
ਮਤਲਬ ਕੁਛ ਵੀ ਨਾ ਐਮਐਲਏ, ਨਾ ਪੁਲਿਸ, ਨਾ ਸਰਕਾਰ, ਕੁਛ ਵੀ ਨਹੀਂ ਮੂਹਰੇ ਆ ਰਹੇ।
ਕੁਛ ਵੀ ਨਹੀਂ ਜੀ, ਕੁਛ ਵੀ ਕੁਛ ਵੀ ਨਹੀਂ। ਇਹ ਤਾਂ ਬੰਦਿਆਂ ਨੂੰ ਆਪ ਜਾਗਣਾ ਪੈਣਾ ਜੀ। ਏਦਾਂ ਦੇ ਛਿੱਤਰ ਫੇਰਨੇ ਪੈਣੇ ਤਾਂ ਕਾਬੂ ਆਣੇ। ਦਸ ਵਾਰੀ ਸੋਚਣਗੇ ਗਲੀ 'ਚ ਵੜਨ ਲੱਗੇ ਕਿ ਇਹ ਮਹੱਲੇ 'ਚ ਚੀਜ਼ ਨਹੀਂ ਚੱਕਣੀ।
ਅੱਜ ਅੱਜ ਇੱਥੋਂ ਚੋਰੀ ਕੀਤੀ, ਕੱਲ ਕਿਤੋਂ ਹੋਰ ਕਰ ਲੈਣਗੇ।
ਭਾਜੀ, ਤੀਜਾ ਚੌਥਾ ਚਾਂਸ ਹੋ ਗਿਆ। ਪਹਿਲਾਂ ਤਾਲੇ ਟੁੱਟੇ ਜੀ ਸਾਡੇ ਮਹੱਲੇ 'ਚ, ਦੂਜੀ ਵਾਰੀ ਐਕਟਿਵਾ ਚੱਕੀ ਗਈ ਹੈ ਸਾਡੇ ਗਵਾਂਢ ਮੱਥਾ ਸਾਹਮਣੇ ਬਿਲਕੁਲ ਆ। ਤੀਜੀ ਵਾਰੀ ਮੇਰਾ ਦਿਨ ਦਿਹਾੜੇ ਮੋਟਰਸਾਈਕਲ ਚੱਕ ਲਿਆ ਜੀ। ਮੈਂ ਨਕੋਦਰੋਂ ਆਇਆ ਮੱਥਾ ਟੇਕ ਕੇ ਸਵੇਰੇ ਜੀ ਅੱਠ ਵਜੇ ਨਾਲ ਆਣ ਕੇ ਮੈਂ ਮੋਟਰਸਾਈਕਲ ਲਾਇਆ। ਬਾਬਾ ਜੀ ਦਾ ਜਨਮ ਦਿਨ ਸੀ, ਕੇਕ ਕਟਾਣ ਗਏ ਆ ਜੀ।
ਜੀ ਜੀ ਜੀ
ਜਨਮ ਦਿਨ ਦਾ ਕੇਕ ਕਟਾ ਕੇ ਆਏ ਆ, ਮੋਟਰਸਾਈਕਲ ਲਾਇਆ, ਮਾਤਾ ਜੀ ਕੱਪੜੇ ਧੋ ਰਹੇ ਸੀ ਤੇ ਮੈਂ ਕੋਠੇ ਚੜ੍ਹ ਗਿਆ ਜੀ ਸਫਾਈ ਕਰਨ। ਮੈਂ ਥੱਲੇ ਉਤਰਿਆ, ਮੈਂ ਕਿਹਾ ਮੈਂ ਨਹਾਉਣ ਜਾਣਾ ਜੀ। ਮੈਂ ਕਿਹਾ ਮੋਟਰਸਾਈਕਲ ਚੱਕਾਂ, ਮੈਂ ਚਾਬੀ ਜੇਬੇ 'ਚੋਂ ਕੱਢਿਆ, ਮੈਂ ਬਾਹਰ ਮੋਟਰਸਾਈਕਲ ਦੇਖਿਆ, ਮੈਂ ਕਿਹਾ ਸ਼ਾਇਦ ਜਿੱਥੇ ਰਾਵਣ ਬਣਾ ਰਿਹਾ ਕਿਤੇ ਉੱਥੇ ਨਾ ਰੱਖ ਆਇਆ। ਮੈਂ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਭਾਈ, ਤੁਸੀਂ ਮੋਟਰਸਾਈਕਲ ਲੈ ਕੇ ਗਏ ਘਰੇ।
ਹੂੰ
ਮੈਂ ਘਰ ਆਣ ਕੇ ਪੁੱਛਿਆ ਸਾਰਿਆਂ ਨੂੰ, ਮੈਂ ਕਿਹਾ ਕਿੱਦਾਂ ਮੋਟਰਸਾਈਕਲ? ਕਹਿੰਦੇ ਮੋਟਰਸਾਈਕਲ ਤਾਂ ਤੂੰ ਲੈ ਕੇ ਆਇਆ ਯਾਰ। ਬਸ ਭਾਈ ਉਹਦੇ ਤੇ ਮੋਟਰਸਾਈਕਲ ਲੱਭਦੇ ਪਏ ਜੀ।
ਇੱਕ ਵੀਡੀਓ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਸੀਸੀਟੀਵੀ ਵੀਡੀਓ ਹੈਗੀ, ਉਹ ਦਿਖਾ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ ਮਹਾਰਾਜ, ਮੇਰਾ ਫੋਨ ਆ ਨਾ ਸੁੱਚ ਆਫ ਹੋ ਗਿਆ।
ਨਹੀਂ, ਵੀਡੀਓ ਦੇ ਵਿੱਚ ਇਹ ਦੋ ਬੰਦੇ ਹੈਗੇ ਆ।
ਵੀਡੀਓ ਦੇ ਵਿੱਚ ਭਾਜੀ ਉਹ ਜਿਹੜਾ ਬੰਦਾ ਹੈ ਉਹ ਰੈਕੀ ਕਰ ਰਿਹਾ ਜੀ।
ਨਹੀਂ, ਚੱਕਦਾ ਕੌਣ ਪਿਆ ਮੋਟਰਸਾਈਕਲ ਦੋਨਾਂ ਵਿੱਚੋਂ?
ਤਿੰਨ ਗੇੜੇ ਉਹਨਾਂ ਨੇ ਮਹੱਲੇ ਚ ਲਾ ਲਏ ਆਪਣੇ।
ਚੱਕਿਆ ਕਿ ਦੋਨਾਂ ਚੋਂ ਕਿੰਨੇ ਨੇ ਚੱਕਿਆ?
ਇਹਨੇ ਚੱਕਿਆ ਭਾਜੀ,
ਇਹਨੇ ਚੱਕ ਲਿਆ।
ਵੀਡੀਓ 'ਚ ਆਇਆ ਜੀ ਇਹ?
ਇਹਨੇ ਲੈ ਗਿਆ। ਉਹ ਉਸ ਗਲੀ 'ਚ ਗਿਆ, ਉਹਨੇ ਉਸ ਗਲੀ ਇਹ ਨਹੀਂ ਆਇਆ, ਉਹ ਬੰਦਾ ਗਲੀ 'ਚ ਨਜ਼ਰ ਆਇਆ, ਉਹਨੇ ਇਸ਼ਾਰਾ ਕੀਤਾ ਇਹਨੂੰ ਲੈ ਜਾ।
ਅੱਛਾ, ਵੀਡੀਓ ਇਹ ਵੀਡੀਓ ਹੀ ਨਜ਼ਰ ਆਇਆ। ਦਿਖਾਓ, ਵੀਡੀਓ ਦਿਖਾਓ।
ਅੱਛਾ, ਉਹਨੇ ਇਸ਼ਾਰਾ ਕੀਤਾ।
ਵੀਡੀਓ ਭਾਜੀ ਮੇਰਾ ਫੋਨ ਔਨ ਹੋਣ ਦਿਓ, ਅੱਗੇ ਮੈਂ ਦਿਖਾਇਆ ਦਸ ਮਿੰਟ ਪਹਿਲਾਂ, ਫੇਰ ਵੀਡੀਓ ਦਿਖਾਈ।
ਨਹੀਂ, ਇਸ਼ਾਰਾ ਉਹਨੇ
ਸੂਚਨਾ ਨਹੀਂ ਦਿੱਤੀ ਹਲੇ ਤੱਕ।
ਮਹਾਰਾਜ ਚਾਰ ਫੋਨ ਕਰਤੇ, ਪੁਲਿਸ ਵਾਲੇ ਆਏ ਨਹੀਂ ਜੀ।
ਸਵੇਰੇ ਸਵੇਰੇ ਆਏ ਸੀਗੇ, ਸਵੇਰ ਦੇ।
ਉਹਨੇ ਆਉਣ ਦਾ ਇਸ਼ਾਰਾ ਕੀਤਾ ਜਾਂ
ਹਾਂਜੀ, ਸਵੇਰੇ ਆਏ ਸੀ ਜੀ।
ਜੇ ਪਹਿਲਾਂ ਆਈ ਸੀ ਪੁਲਿਸ ਕੀ?
ਹਾਂਜੀ, ਮੈਨੂੰ ਹੁਣੇ ਵੀ ਫੋਨ ਉਹਨਾਂ ਦਾ ਆਇਆ ਕਿ ਤੁਹਾਡਾ ਇੱਧਰ ਮੋਟਰਸਾਈਕਲ ਚੱਕਿਆ ਗਿਆ ਸੀ। ਮੈਂ ਕਿਹਾ ਹਾਂਜੀ। ਮੈਂ ਕਿਹਾ ਅਸੀਂ ਪੁਲਿਸ ਵਾਲੇ ਫੜ ਲਏ, ਮੈਂ ਕਿਹਾ ਅਸੀਂ ਚੋਰ ਵਾਲੇ ਇੱਥੇ ਫੜ ਲਏ ਆ ਜੀ, ਤੁਸੀਂ ਆਇਓ ਮਹੱਲੇ ਸਾਡੇ।
ਹੂੰ
ਉਹ ਭਾਜੀ ਹਜੇ ਤੱਕ ਨਹੀਂ ਆਏ ਜੀ।
ਤੇ ਪੁਲਿਸ ਕਹਿੰਦੀ ਕੀ ਹੈ?
ਪੁਲਿਸ ਵਾਲੇ ਕਹਿੰਦੇ ਆ ਰਹੇ ਆ ਜੀ, ਆ ਰਹੇ ਆ ਜੀ।
ਮਤਲਬ
ਇਹ ਆ ਰਹੇ। ਦੇਖੋ, ਅੱਠ ਵਜੇ ਦੀ ਵਾਰਦਾਤ ਹੋਈ ਹੈ, ਆਹ ਬੰਦਾ ਫੜ ਲਿਆ।
ਸਵੇਰੇ ਭਾਜੀ ਪੁਲਿਸ ਵਾਲੇ ਆਏ ਆ, ਪੀਸੀਆਰ ਵਾਲੇ ਆਏ ਆ, ਥਾਣੇ ਚੋਂ ਨਹੀਂ ਕੋਈ ਆਇਆ ਭਾਈ ਸਵੇਰ ਦਾ।
ਹੂੰ
ਹਾਂਜੀ।
ਉਹ ਕਹਿੰਦੇ ਤੇਰੇ ਜੀਜੇ ਨੇ ਕਿਹਾ ਤੈਨੂੰ ਚੋਰੀ ਕਰਨ ਨੂੰ, ਤੂੰ ਆਪ ਮੰਨਿਆ?
ਨਹੀਂ ਭਾਈ,
ਉਹ ਕਹਿ ਰਹੇ ਬਾਈ ਜੀ।
ਚੱਕਿਆ ਕਿੰਨੇ? ਤੂੰ ਚੱਕਿਆ ਸੀ ਮੁੜ?
ਨਹੀਂ ਭਾਈ, ਚੱਕਿਆ ਹੁੰਦਾ ਤਾਂ ਮੈਂ
ਨਹੀਂ, ਜੀਜੇ ਸਾਲੇ ਦਾ ਕੀ ਰੋਲ ਆਂਦਾ ਵੇ ਵਿੱਚ?
ਕਿੰਨੇ ਚੱਕਿਆ?
ਮੈਂ ਮੈਂ ਆਂਦਾ।
ਹੋ ਇੰਨੀ ਦੇਰ ਤੁਸੀਂ ਆਏ ਹੋ।
ਸਰ, ਦੱਸੋ ਮੰਨਣਾ ਨਹੀਂ ਨਹੀਂ ਇਹਨੇ ਹੀ ਚੱਕਿਆ।
ਆ ਕਿ- ਕਿੰਨੇ ਚ ਤੁਹਾਡਾ ਤੁਹਾਨੂੰ ਨਜਾਇਜ਼ ਫੜਿਆ ਮਤਲਬ?
ਆ ਮੈਨੂੰ ਮੈਨੂੰ ਨਜਾਇਜ਼ ਆ ਭਾਈ, ਮੈਂ ਉਹਦੇ ਭਰਾ ਅਜੇ।
ਤੁਹਾਡਾ ਨਾਮ ਕੀ ਹੈ ਉਹਦਾ? ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਆਪਣੀ ਭੈਣ ਕੋਲ ਰਹਿਣਾ ਬਸਤੀ।
ਨਹੀਂ ਨਹੀਂ ਬ੍ਰਦਰ, ਤੂੰ ਨਜਾਇਜ਼ ਆ, ਨਹੀਂ ਚੱਕਿਆ ਤੂੰ?
ਹਾਂਜੀ, ਨਹੀਂ ਭਾਈ।
ਜੇ ਤੇ ਵੀਡੀਓ ਚ ਆ ਗਿਆ, ਜੇ ਜਿਹੜੀ ਉਹਨਾਂ ਕੋਲ ਵੀਡੀਓ ਆ।
ਹਾਂ, ਵੀਡੀਓ ਚ ਆ ਗਿਆ ਫੇਰ ਕਹੋ।
ਨਹੀਂ ਚੱਕਦਾ ਜੀ, ਆ ਗਿਆ ਸੀਸੀਟੀਵੀ ਦੇ ਵਿੱਚ।
ਹਾਂ, ਠੀਕ ਆ।
ਠੀਕ ਹੈ,
ਰਹਿੰਦੇ ਬਸਤੀ ਸ਼ੇਖ ਹੀ ਹੋ?
ਫਿਰ ਮੇਰੇ ਛਿੱਤਰ ਮਾਰੀ।
ਕਿਉਂਕਿ ਅਸੀਂ ਅਸੀਂ ਵੀ ਨਹੀਂ ਕਹਿੰਦੇ ਕਿ ਤੈਨੂੰ ਨਜਾਇਜ਼ ਫੜਨ ਜਾਂ ਕੁਛ, ਅਸੀਂ ਤੇਰੇ ਕੋਲ ਤਾਂ ਪੁੱਛ ਰਹੇ।
ਨਹੀਂ ਭਾਈ, ਵੀਡੀਓ ਚ ਆ ਗਿਆ ਨਾ ਮੈਂ।
ਤੇ ਉਹ ਲੜਕਾ ਕਿੱਦਾਂ ਤੁਹਾਡਾ ਵਾਕਫ ਆ, ਦੂਜੇ ਵਾਲਾ ਜੁਆਇਨ ਕਰ?
ਉਹ ਉਹ ਤਾਂ ਨਹੀਂ, ਉਹ ਤਾਂ ਉਦਾਂ ਹੀ ਸੀ ਨਾ ਮੇਰੇ ਨਾਲ।
ਅੱਛਾ, ਉੱਦਾਂ ਸੀਗਾ। ਤੇ ਤੁਹਾਡੇ ਇੱਥੇ ਕੌਣ ਰਹਿੰਦਾ?
ਮੇਰੀ ਭੈਣ ਰਹਿੰਦੀ ਬੱਤੀ ਸੇ।
ਅੱਛਾ, ਤੁਸੀਂ ਭੈਣਾਂ ਲਾਏ ਸੀ ਆਪਣੀ?
ਹਾਂਜੀ, ਮੈਂ ਤਾਂ ਆਪਣੀ ਭੈਣ ਕੋਲ।
ਔਰ ਉਹ ਕਹਿੰਦੇ ਅੱਗੇ ਵੀ ਵਾਰਦਾਤ ਕਰਦੇ ਤੁਸੀਂ ਪਹਿਲਾਂ ਵੀ।
ਉਹ ਭਾਜੀ
ਨਹੀਂ ਨਹੀਂ, ਝੂਠ ਬੋਲਦੇ, ਇਹਦੇ ਭਰਾ ਨੂੰ ਪਤਾ
ਕਹਿੰਦੇ ਇਹਨੂੰ ਪੁੱਛਿਆ ਆ,
ਤੇ ਫਿਰ ਲੈਂਦਾ ਕੌਣ?
ਵਾ ਉਹ ਉਹ ਹਾਂਜੀ, ਪਤਾ ਨਹੀਂ ਭਾਈ, ਮੈਨੂੰ ਨਹੀਂ ਪਤਾ ਮੋਟਰਸਾਈਕਲ ਕੌਣ ਲੈਂਦਾ ਨਾ।
ਮਤਲਬ ਉਦਾਂ ਦੱਸ ਦਿਓ ਚਲੋ, ਕੌਣ ਲੈਂਦਾ ਮੋਟਰਸਾਈਕਲ, ਕੌਣ ਲੈਂਦਾ? ਤੇ ਜਿੱਦਾਂ ਇੱਥੋਂ ਚੱਕ ਕੇ ਲੈ ਕੇ ਅੱਗੇ ਕੌਣ ਲੈਂਦਾ, ਖਰੀਦਦਾ ਤੇ ਕੋਈ ਹੋਊਗਾ।
ਭਾਈ ਮੈਨੂੰ, ਮੈਂ ਕਦੇ ਦਿੱਤਾ ਹੀ ਨਹੀਂ ਭਾਈ, ਨਾ ਮੈਂ ਕਦੇ ਦਿੱਤਾ।
ਉਹ ਕਹਿੰਦੇ ਇਹਨੂੰ ਪੁੱਛਿਆ ਇਹ ਕਹਿੰਦਾ।
ਚੋਰ ਫੜੇ ਨੇ, ਅਸੀਂ ਇਹਦੀ ਤਸਦੀਕ ਕਰਨੀ ਆ, ਥਾਣੇ ਲੈ ਚੱਲੇ ਆ, ਤਸਦੀਕ ਕਰਨੀ ਅੱਗੇ।
ਹਾਂਜੀ, ਹਾਂ ਹੂੰ ਸਰ, ਇਲਾਕਾ ਕਿਹੜਾ ਹੈ?
ਹਾਂਜੀ, ਇਹ ਤਰਖਾਣਾ ਮਹੱਲੇ,
ਇਲਾਕਾ ਕਿਹੜਾ ਸਰ ਇਹ? ਤਰਖਾਣਾ ਮੱਲੇ। ਸਰ, ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਇਹ ਐਸਏ ਰਾਜੂ ਸੀ।
ਦਿਖਾਈ ਆ ਗੱਡੀ ਤੂੰ ਚੱਕੀ ਆ ਵੀ ਐ ਨਾ ਡਰਾਮੇ ਬਾਜ਼ੀਆਂ ਕਰ, ਪੁਲਿਸ ਵਾਲਿਆਂ ਨੂੰ ਬਹੁਤ ਡਾਂਗ ਫੇਰਨੀ ਆ ਗਏ ਆ। ਬੁਲਾਈ ਪੁਲਿਸ ਵਾਲੇ।
ਤੇ ਬਿਲਕੁਲ ਦੇਖ ਸਕਦੇ ਹੋ ਕਿ ਜਿਹੜਾ ਚੋਰ ਹੈ ਮੌਕੇ ਤੇ ਫੜਿਆ ਹੋਇਆ ਤੇ ਬਿਲਕੁਲ ਨਸ਼ੇ ਦੇ ਹਾਲਾਤ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਰੱਸੀਆਂ ਦੇ ਨਾਲ ਜਿਹੜਾ ਇਹਨੂੰ ਬੰਨਿਆ ਗਿਆ ਹੈ।
ਉਹ ਸੌਣ ਦਿਓ, ਕੋਈ ਨਹੀਂ। ਹਲੇ ਆ ਗੱਗੀ ਇੱਕ ਪਾਣੀ ਦਾ ਸੱਟ
ਤੇ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ ਮਹੱਲੇ ਦੇ। ਇਹਨਾਂ ਦਾ ਕਹਿਣਾ ਕਿ ਸੀਸੀਟੀਵੀ ਵਿੱਚ ਜਿਹੜੇ ਇਹੀ ਵਿਅਕਤੀ ਜਿਹੜੇ ਆ ਰਹੇ ਨੇ, ਇਹਨਾਂ ਨੇ ਰੇਕੀ ਕਰਾਈ, ਉਸ ਤੋਂ ਬਾਅਦ ਜਿਹੜਾ ਹੈ ਮੋਟਰਸਾਈਕਲ ਚੋਰੀ ਹੋਇਆ ਹੈ।
ਮੋਟਰਸਾਈਕਲ ਲੈ ਕੇ ਮੇਰਾ ਚੱਕ ਗਏ ਸ਼ਕਤੀ ਸ਼ਕਤੀ ਆ ਸਾਲਾ। ਹੈਂ, ਇਹਨੇ ਚਕਾਇਆ ਸ਼ਕਤੀ, ਉਹਨੇ ਸੀਨ ਕਰਾਇਆ ਵਾ ਸ਼ਕਤੀ ਆ ਸਾਲੇ ਨੇ, ਇਹਨੇ ਚੱਕਿਆ ਸ਼ਕਤੀ ਨੇ ਕਿਤੇ ਗੈਪ ਕਰਾਤਾ ਮੋਟਰਸਾਈਕਲ।
ਨਹੀਂ, ਕੱਲ ਨੂੰ ਕੋਈ ਅੱਜ ਉੱਥੋਂ ਚੱਕਿਆ, ਕੱਲ ਕੋਈ ਹੋਰ ਥਾਂ ਚੱਕ ਲੋਗੇ ਫੇਰ ਕੀ ਮੁਸ਼ਕਲ ਹੈ? ਲੋਕਾਂ ਨੂੰ ਗਲੀ 'ਚ ਨਹੀਂ ਖਿਲਾ ਰਹੇ, ਹੁਣ ਆਪਣੇ ਅੰਦਰ ਚ ਵਾੜ ਲੈਣ।
ਆ ਮੰਨ ਗਿਆ, ਉਹ ਤਾਂ ਮੰਨ ਗਿਆ, ਕਹਿੰਦਾ ਸ਼ਕਤੀ ਨੇ ਚਕਾਇਆ ਮੋਟਰਸਾਈਕਲ। ਓਏ ਪੱਪੀਆਂ ਨਾ ਲੈ ਜ਼ਮੀਨ ਦੀਆਂ। ਓ ਚੁੰਮੋ ਰਾਣੀ ਉੱਠ, ਭੈਣ ਚੋਦਾ ਮੁਹੱਲੇ ਬੈਠਾ ਕਿਸੇ ਦੇ, ਉੱਠ।
ਬਿਲਕੁਲ ਦੇਖ ਸਕਦੇ ਹੋ।
ਹੈਲੋ, ਮੈਂ ਮਾਰ ਦਿਆਂਗਾ ਉਦਾਂ ਹੀ।
ਪਵਨ ਕਲੋਥ ਨਹੀਂ, ਆਪਾਂ ਆਪਣੇ ਆਪ ਸਾਡਾ ਸਮਾਨ ਗਵਾਚਿਆ, ਸਾਡੀ ਚੀਜ਼ ਗਵਾਚੀ, ਆਪੇ ਲੈ ਲਾਂਗੇ।
ਆਪਾਂ ਨਾ ਮੇਰੀ ਗੱਲ ਸੁਣੋ
ਜਾਓ ਤੁਸੀਂ, ਜਾਓ ਤੁਸੀਂ ਸਰ,
ਸੋਨੇ ਕਾਕਾ ਤੇਰੇ ਸੁਣ ਤੇਰੇ
ਓ ਯਾਰ, ਇੱਕ ਮਿੰਟ ਸਾਹ ਵੀ ਰੱਖ ਇਹਦਾ ਭੈਣ ਚੋਦ।
ਸਾਈ ਚੀਜ਼ ਨਹੀਂ ਮਿਲਣੀ, ਤੈਨੂੰ ਮੈਂ
ਕਾਕਾ ਮੇਰੀ ਗੱਲ
ਕਿਉਂ ਨਹੀਂ
ਕਹਿ ਤਾ
ਸੁਣ ਓਏ।
ਮਿਲਣੀ? ਬਰਾਮਦੀ ਕਰਾ ਕੇ ਦੇਣਗੇ।
ਇਹ ਇਹ ਤੈਨੂੰ ਕੋਰਟ ਕਚਹਿਰੀਆਂ ਇੱਕ ਹਿਸਾਬ ਮੈਨੂੰ ਨਹੀਂ ਪਤਾ, ਮੈਨੂੰ
ਓ ਯਾਰ, ਸਾਡਾ ਕੰਮ ਆ,
ਮੋਟਰਸਾਈਕਲ ਅਜੇ ਤੱਕ ਨਹੀਂ ਮਿਲਿਆ।
ਨਹੀਂ ਪਤਾ, ਮੈਨੂੰ ਪਤਾ
ਸਾਡਾ ਕੰਮ ਆ।
ਭਾਨੂੰ ਦਾ ਮੋਟਰਸਾਈਕਲ ਅਜੇ ਤੱਕ ਨਹੀਂ ਮਿਲਿਆ।
ਇਹਨਾਂ ਕੋਈ ਆ।
ਇੰਨਾ ਕੋਈ
ਉਹ ਨਹੀਂ, ਉਹ ਨਹੀਂ ਕਹਿ
ਭਾਨੂੰ ਦਾ ਮੋਟਰਸਾਈਕਲ ਅਜੇ ਤੱਕ ਨਹੀਂ ਮਿਲਿਆ। ਉਹ ਕਹਿੰਦੇ ਨਹੀਂ ਮਿਲਿਆ।
ਮਿਲਿਆ ਜੀ। ਮੇਰਾ ਕੇਸ ਵੀ ਇੰਨਾ ਕੋਈ ਸੀਗਾ।
ਆ ਬੰਦੇ ਦਾ ਮੋਟਰਸਾਈਕਲ ਚੱਕਿਆ ਗਿਆ, ਹਜੇ ਤੱਕ ਕਾਰਵਾਈ ਨਹੀਂ ਹੋਈ ਜੀ।
ਸਰ, ਇਹਨੇ
ਮੋਟਰਸਾਈਕਲ।
ਸਾਲ ਹੋ ਚੱਲਾ ਜੀ, ਸਾਲ ਹੋ ਚੱਲਾ, ਹਜੇ ਤੱਕ ਕਾਰਵਾਈ ਨਹੀਂ ਹੋਈ ਗਈ।
ਇਹਨੇ ਕਹਿ ਜਾਓ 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 ਸਰ, ਸਾਲ ਹੋ ਗਿਆ ਜੀ।
ਲੋਕਾਂ ਦਾ ਜਿਹੜਾ ਵਿਸ਼ਵਾਸ ਹੈ
ਫੜੋ, ਜਾਓ।
ਹਲੋ, ਆਓ ਤੈਨੂੰ ਮੈਂ ਤੈਨੂੰ ਲੈ ਆਇਆ ਥਾਣੇ,
ਨਹੀਂ ਨਹੀਂ
ਮਾਰੇ ਇਹਨੂੰ ਕਿੱਦਾਂ ਲੈ ਜਾਓਗੇ?
ਹਾਂਜੀ, ਲੈ ਜਾਓ ਲੋ,
ਓਏ ਇੱਕ
ਤੈਨੂੰ ਲੈਣਾ।
ਚੱਕੋ
ਮਿੰਟ, ਇੱਕ ਮਿੰਟ, ਇੱਕ
ਚਲੋ
ਚੱਕੋ, ਮੈਨੂੰ ਕਿੱਦਾਂ ਲੈ ਜਾਏਗਾ?
ਮਿੰਟ,
ਤੈਨੂੰ ਖੁੱਲੇ ਕੋਲ
ਗਲਤੀ ਤੁਹਾਡੀ ਹੈ।
ਇੱਕ ਮਿੰਟ, ਇੱਕ ਮਿੰਟ,
ਜਦੋਂ ਸੁਣ,
ਹਾਂਜੀ ਹਾਂਜੀ ਹਾਂਜੀ
ਇੱਕ ਮਿੰਟ,
ਜਦੋਂ ਅਸੀਂ
ਹਾਂਜੀ,
ਓਏ ਇੱਕ ਮਿੰਟ, ਭੈਣ ਚੋਦਾ ਗੱਲ ਤਾਂ ਕਰ ਲੈਂਦੇ ਯਾਰ,
ਆਏ ਨਾ, ਸੁਣ, ਅਸੀਂ
ਕਰ ਲੈਂਦੇ,
ਇੱਕ ਮਿੰਟ ਗੱਲ ਕਰ ਲੈਂਦੇ ਯਾਰ।
ਕਾਕਾ ਸੁਣ ਸੁਣ
ਇਹਨੂੰ ਕਿੱਦਾਂ ਚੱਕੋਗੇ ਜਨਾਬ?
ਮੈਨੂੰ ਕਿੱਦਾਂ ਚੱਕ ਕੇ ਲੈ ਕੇ ਜਾਓ?
ਸੁਣ ਸੁਣ, ਪਹਿਲੇ ਸੁਣ ਕਾਕਾ, ਸੁਣ ਇੱਕ ਮਿੰਟ।
ਫਿਰ ਤੁਸੀਂ ਕਿੱਦਾਂ ਕਹਿ ਤੈਨੂੰ ਚੱਕ ਲਾਂਗੇ?
ਸੁਣਾ ਸੁਣਾ ਸੁਣਾ।
ਪਹਿਲੇ ਸੁਣ ਲਾ, ਇਹ ਪੁਲਿਸ ਦੀ ਡਿਊਟੀ ਰੁਕਾਵਟ ਪਾਂਡਿਆ।
ਜੀ
ਤੁਸੀਂ ਬੁਲਾਇਆ, ਤੁਸੀਂ
ਨਹੀਂ, ਤੁਹਾਨੂੰ ਅੱਠ
ਤੁਸੀਂ ਤੁਸੀਂ
ਬੁਲਾਇਆ ਸਾਨੂੰ।
ਵਜੇ ਦਾ ਬੁਲਾਇਆ,
ਤੁਸੀਂ ਤੁਸੀਂ
ਉਹ ਸੁਣ ਕਾਕਾ,
ਤੁਹਾਨੂੰ ਅੱਠ ਵਜੇ ਫੋਨ ਕੀਤਾ,
ਮੋਟਰਸਾਈਕਲ ਬਰਾਮਦੀ ਕਰਾ ਕੇ ਦਿਓਗੇ?
ਸੁਣ ਲੈ ਕਾਕਾ, ਮੇਰੀ ਗੱਲ ਸੁਣ,
ਠੀਕ ਹੈ? ਤੇ ਉਹ ਬੰਦੇ ਨੇ ਮੋਟਰਸਾਈਕਲ ਲੈ ਕੇ
ਉਹ ਮੰਨਿਆ ਪਿਆ ਹੈ। ਕਹਿੰਦਾ ਮੇਰਾ ਜੀਜਾ ਨੇ ਚਕਾਇਆ।
ਤੇਰੇ ਸਾਹਮਣੇ ਪੁੱਛ ਲੈਣਾ ਤੇਰੇ
ਦੇਣਾ ਨਾ।
ਹਾਂ, ਪੁੱਛੋ ਫੇ,
ਸਾਹਮਣੇ।
ਪੁੱਛੋ ਆਪਣੇ ਤੁਹਾਡੇ ਸਾਹਮਣੇ ਦੱਸ।
ਅੰਦਰੋਂ ਕਾਕਾ, ਅੰਦਰੋਂ।
ਨਹੀਂ ਸਰ, ਆਪਾਂ ਦੇਣਾ ਨਹੀਂ ਤੁਹਾਨੂੰ।
ਤੂੰ ਬਰਾਮਦੀ ਕਰਾਉਂਗਾ
ਸਾਡੇ ਮਹੱਲੇ ਚਾਰ ਚੋਰੀ ਹੋਈਆਂ, ਤੁਸੀਂ ਕੀ ਕਰ ਲਿਆ?
ਤੇ ਕਾਰਵਾਈ ਕੌਣ ਕਰੂਗਾ ਸਰ ਜੀ?
ਭਾਜੀ? ਕਾਰਵਾਈ ਕਰਦੇ ਹੀ ਨਹੀਂ ਪਏ।
ਤੇ ਕੋਈ ਥਾਣੇ ਅੱਠ ਵਜੇ ਅੱਠ ਵਜੇ ਵੀ ਰਿਪੋਰਟ ਲਿਖਾ ਕੇ ਆਏ ਆ, ਬੰਦੇ ਹੀ ਆਪ ਫੜੇ ਆ ਮੋਟਰਸਾਈਕਲ।
ਚਾਰ ਚੋਰੀਆਂ ਹੋ ਗਈਆਂ ਮਹੱਲੇ 'ਚ, ਚਾਰ ਚੋਰੀਆਂ। ਬੰਦੇ ਅਸੀਂ ਆਪ ਫੜ ਰਹੇ ਆ ਮਹਾਰਾਜ।
ਜੇ ਬੰਦੇ ਫੜ ਸਕਦੇ, ਤੁਸੀਂ ਮੋਟਰਸਾਈਕਲ ਵੀ ਲੈ ਸਕਦੇ, ਤੁਸੀਂ ਜਾਓ ਸਰ।
ਨਹੀਂ, ਪੁਲਿਸ
ਜਾਓ ਤੁਸੀਂ ਸਰ, ਅਸੀਂ ਕਾਰਵਾਈ ਨਹੀਂ ਕਰਾਣੀ, ਤੁਸੀਂ ਜਾਓ।
ਕਾਕਾ, ਮੇਰੀ ਗੱਲ ਸੁਣ। ਨਹੀਂ ਕਰਨੀ ਕੋਈ ਕੋਈ।
ਸਾਹਿਲ ਜੀ, ਉਹ ਵੇਖੋ ਜੀ, ਪੁਲਿਸ ਬੁਲਾਈ ਮੌਕੇ ਤੇ,
ਨਹੀਂ ਕਰਾਣੀ, ਜਾਓ ਤੁਸੀਂ।
ਭਾਜੀ
ਉਹ
ਅਸੀਂ ਆਪਣਾ
ਇੱਕ ਮਿੰਟ।
ਆਏ, ਉਹਨਾਂ ਨੂੰ ਕਾਰਵਾਈ ਤੇ ਕਰ ਲੈਂਦਾ ਆਪਣੀ।
ਹਾਂਜੀ ਹਾਂਜੀ, ਅਸੀਂ ਕਹਿੰਦੇ ਕਰੋ, ਪੁੱਛੋ, ਅਸੀਂ ਕਹਿੰਦੇ ਪੁੱਛੋ।
ਹੂੰ
ਉਹ ਬੰਦਾ ਮੰਨਿਆ ਨਹੀਂ
ਬੰਦੇ ਨਹੀਂ ਜਾਂਦੇ ਭਾਈ,
ਨਹੀਂ, ਤੁਸੀਂ ਕਿਉਂ ਨਹੀਂ ਕਰਵਾਉਣਾ?
ਭਾਜੀ।
ਬੰਦੇ ਨਹੀਂ ਭਾਈ, ਬਰਾਮਦੀ ਕਰਾ ਕੇ ਭਾਈ ਇਹਨਾਂ ਨੇ ਇਹਨਾਂ ਨੇ ਪਤਾ ਹੀ ਕਹਿਣਾ, ਇਹਨਾਂ ਨੇ ਕੋਰਟ ਚੋਂ ਕਰਾਓ ਜੀ
ਭਾਜੀ ਉਹ ਮੰਨ ਗਿਆ, ਮੈਂ ਬਰਾਮਦੀ ਕਰਾਨਾ।
ਕਾਕਾ,
ਮੋਟਰਸਾਈਕਲ।
ਇੱਕ ਮਿੰਟ।
ਕਾਕਾ, ਮੇਰੀ ਗੱਲ ਸੁਣ।
ਮੈਂ ਨਹੀਂ ਜਾਣਾ।
ਓਏ ਮੁੰਡਿਆ, ਓ ਮੁੰਡਿਆ,
ਹਾਂਜੀ ਹਾਂਜੀ ਹਾਂਜੀ, ਦੱਸੋ।
ਰਾਜੀ, ਪੁਲਿਸ ਤੇ ਵਿਸ਼ਵਾਸ ਕਿਉਂ ਉੱਠਣਾ ਸ਼ੁਰੂ ਹੋ ਗਿਆ?
ਵੀ ਕੋਈ ਵੀ ਸਵਾਲ ਉੱਠੇ।
ਇੱਕ ਮਿੰਟ ਮੈਨੂੰ।
ਨਹੀਂ ਯਾਰ, ਦੇਖੋ ਕਿੰਨੇ ਕਹਿੰਦੇ ਸੀ
ਭਾਈ ਤੁਹਾਡੇ
ਮਾਰਾ ਸਾਰੇ ਮਹੱਲੇ ਨੂੰ ਪੁੱਛ ਕੇ ਦੇਖੋ, ਤਿੰਨ ਚੋਰੀਆਂ ਹੋ ਗਈਆਂ,
ਭਾਈ ਸਵਾਲ ਹੀ ਕਰ ਲੈਣਾ ਭਾਈ।
ਇੱਕ ਮਿੰਟ, ਇੱਕ ਮਿੰਟ, ਉਹ ਕਾਕਾ, ਇੱਕ ਮਿੰਟ, ਇੱਕ ਮਿੰਟ, ਗੱਲ ਕਰਦੇ।
ਚਾਰ ਚੋਰੀਆਂ, ਕਿਸੇ ਨੇ ਕਾਰਵਾਈ ਨਹੀਂ ਕੀਤੀ।
ਉਧਰ ਆ ਕਾਕਾ, ਉਧਰ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪਹੁੰਚੀ ਹੈ ਹੁਣ।
ਸੁਣ, ਗੱਲਬਾਤ ਕਰਦੇ। ਤੂੰ ਸੁਣ, ਕਿਸੇ ਬੰਦੇ ਨੂੰ ਤੂੰ ਪ੍ਰੈਸ ਨਹੀਂ ਪਾ ਸਕਦਾ, ਕਿਸੇ ਨੂੰ ਤੂੰ ਰੋਕ ਨਹੀਂ ਸਕਦਾ।
ਉਹ ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣ। ਬਾਬਾ
ਉਹ
ਮੇਰੀ ਗੱਲ
ਜੀ, ਬਾਬਾ ਜੀ ਮੇਰੀ ਸੁਣਾਓ ਤੁਸੀਂ।
ਸੁਣ ਲੈ ਪਹਿਲੇ, ਉਹ ਸੁਣ ਲੈ ਪਹਿਲੇ। ਇਹ ਜਿਹੜਾ ਕੰਮ ਤੂੰ ਕਰਦਾ ਕਾਕਾ, ਇਹ ਪੁਲਿਸ ਦਾ ਕੰਮ ਹੈ, ਪੁਲਿਸ ਦੇ ਕੰਮ 'ਚ ਰੁਕਾਵਟ ਨਾ ਪਾ।
ਉਹ ਇੱਕ ਮਿੰਟ ਯਾਰ, ਸੁਣਦਾ ਪਿਆ, ਸੁਣਾਓ ਜੀ। ਅੱਛਾ ਜੀ।
ਜੇ ਪੁਲਿਸ ਦਾ ਕੰਮ ਆ, ਪੁਲਿਸ ਸਾਨੂੰ ਕਹਿੰਦਾ ਵੀਡੀਓ ਲਿਆ ਕੇ ਦਿਖਾਓ।
ਉਹ ਸੁਣ ਲੈ ਪਹਿਲੇ।
ਜਦੋਂ ਪਹਿਲੇ ਚੋਰੀ ਹੋਈ, ਅਸੀਂ ਬੰਦੇ ਲੱਭ ਕੇ ਦਿੰਦੇ ਨੇ ਤੱਕ ਫਿਰ ਉਹ ਲੱਭੇ ਨਹੀਂ ਗਏ।
ਉਹ ਯਾਰ ਗੱਲ ਆ ਯਾਰ, ਮੈਂ ਮੈਂ ਆਇਆ ਤੇ ਕੋਲ
ਮਹਾਰਾਜ ਸਾਡੀ ਕੋਈ ਮੰਗ
ਭਾਈ
ਚੱਕਿਆ ਗਿਆ ਸੀ ਮੋਟਰਸਾਈਕਲ।
ਦੇ ਨਾਲ ਤਾਂ ਕਿ ਭੱਜੇ ਨਾ ਇੱਥੇ ਬੰਦਾ।
ਸਵੇਰੇ ਸਾਢੇ ਅੱਠ ਵਜੇ ਨਾ ਭਾਈ, ਅੱਠ ਵਜੇ ਤੋਂ ਨੌ ਵਜੇ ਦੇ ਵਿੱਚ ਵਿੱਚ ਵੀਡੀਓ ਦੇ ਵਿੱਚ ਇਹ ਆਇਆ ਜੀ।
ਦੇਖ ਸਕਦੇ ਹੋ ਇਸ ਵਕਤ ਕਿੱਥੇ ਮੋਟਰਸਾਈਕਲ ਵੇਚਿਆ, ਕਿੱਥੇ ਹੈ
ਅੱਛਾ, ਵੀਡੀਓ 'ਚ ਆਇਆ, ਸੀਸੀਟੀਵੀ ਹੈਗੀ ਤੁਹਾਡੇ ਕੋਲ?
ਹਾਂਜੀ, ਦਿਖਾਈਆਂ ਮਾਰੇ, ਮੈਂ ਹੁਣੇ ਦਿਖਾਈਆਂ।
ਉਹ, ਕਿੱਥੇ ਵੇਚਿਆ ਮੋਟਰਸਾਈਕਲ?
ਸੋ ਵੀਡੀਓ ਸੀਸੀਟੀਵੀ ਵੀ ਜਿਹੜੀ ਹੈ ਬਣੀ ਹੋਈ ਹੈ ਔਰ ਤਸਵੀਰ ਦੇਖ ਸਕਦੇ ਹੋ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਜਲੰਧਰ ਸ਼ਹਿਰ ਦੀ ਇਹ ਘਟਨਾ ਜਿਹੜੀ ਹੈ, ਬਹੁਤ
ਇਹਨਾਂ ਦੇ ਪਰਚੇ ਹੈਗੇ ਆ ਜੀ, ਇਹਨਾਂ ਦੇ ਪਰਚੇ ਹੈਗੇ ਐਮਬੀਬੀਐਸ ਦੇ,
ਨਹੀਂ, ਇਹਨੇ
ਮੰਦਭਾਗੀ ਘਟਨਾ ਜਿਹੜੀ ਹੋਈ ਹੈ ਲੋਕਾਂ ਦੇ ਨਾਲ।
ਚੋਰੀ ਦੇ ਪਰਚੇ ਹੈਗੇ ਇਹਨਾਂ ਦੇ, ਨਸ਼ੇ ਦੇ ਪਰਚੇ ਹੈਗੇ।
ਦੋ ਬੰਦੇ ਫੜੇ ਗਏ ਜੀ, ਕਾਹ ਫੜਿਆ ਗਿਆ ਜੀ।
ਮੈਨੂੰ ਸਾਰੀ ਸਟੋਰੀ ਪਤਾ, ਤੁਸੀਂ ਸਮਾਨ ਵੇਚਦੇ ਰਹੇ ਕਿ ਨਹੀਂ?
ਬਾਬਾ ਜੀ, ਆਹ ਦੇਖੋ ਡਰਾਮੇ ਕਰ ਰਿਹਾ, ਦੇਖੋ।
ਇਹਨਾਂ ਨੂੰ ਕਰਵਾਇਆ। ਸੋ ਗਏ ਜੀ, ਸੋ ਗਏ ਜਾਂ ਭਾਈ ਸਾਹਿਬ ਸੋ ਗਏ, ਸੋ ਗਏ ਗਏ,
ਡਰਾਮੇ ਤੇ ਮੈਂ ਖਿਲਾ ਰਿਹਾਗਾ ਸਾਰੇ ਹੀ। ਤੁਸੀਂ ਇੱਧਰ ਮੇਰੀ ਗੱਲ ਸੁਣ।
ਸੋ ਆਹ ਦੇਖੋ ਇਸ ਵਕਤ ਆ ਜਿਹੜੇ ਜਿਨ੍ਹਾਂ ਉੱਤੇ ਚੋਰੀ ਦੇ ਇਲਜ਼ਾਮ
ਸੋ ਗਏ ਗਏ ਉੱਪਰ
ਇਹਦੇ ਪਾਗਲਾਂ ਨੂੰ ਲੱਭਦੇ ਪਏ ਆ।
ਓ ਜਾ ਯਾਰ, ਲੱਭ ਲੈਣਾ ਸੀ।
ਆ ਗਿਆ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ,
ਦੇਖੋ, ਇੱਕ ਮਿੰਟ, ਕੋਈ ਗੱਲ ਨਹੀਂ,
ਸੁਣ ਇੱਕ ਮਿੰਟ, ਓਏ ਇੱਕ ਮਿੰਟ,
ਪੁਲਿਸ ਆਈ ਹੈ, ਕਾਰਵਾਈ
ਆਇਓ ਬਾਹਰ ਨੂੰ ਆਇਓ।
ਉਹ ਰੁਕ ਜਾ ਹਾਲੇ, ਇੱਕ ਮਿੰਟ।
ਕਰਨ ਦੇ ਲਈ ਦੇਖ ਸਕਦੇ ਹੋ
ਕਰ
ਸੁਣ,
ਕੋਈ ਆਪਸ ਦੇ ਵਿੱਚ
ਯਾਰ ਉਹਨਾਂ ਭਾਈ ਹੁਣ ਉਹ ਕਹਿੰਦਾ ਮੈਂ ਬਰਾਮਦੀ
ਸੁਣ ਇੱਧਰ,
ਬਹਿਸ ਹੋ ਰਹੀ ਹੈ
ਕਰਾ ਲੈਣੀ,
ਚਲੋ ਲੋ, ਸੁਣ ਮੇਰੇ ਕੋਲ, ਰੁਕ ਜਾ।
ਔਰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਜਲੰਧਰ ਦੀ।
ਕੀ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ?
ਅਜੇ ਭਾਈ ਫੋਨ ਇਹ ਮੰਨੇ
ਮੰਨਿਆ ਮੰਨਿਆ
ਨਹੀਂ, ਮੈਂ ਨਹੀਂ ਮੈਂ ਹਾਂ ਹਾਂ, ਮੇਰੀ ਗੱਲ ਤਾਂ ਸੁਣੋ।
ਓਏ ਡਰਾਮੇ ਬਾਈ ਨਹੀਂ। ਤੂੰ ਕੀ ਕਿਹਾ ਸ਼ਕਤੀ ਨੇ?
ਹਾਂ, ਸ਼ਕਤੀ ਕੋ ਆ, ਉਹ- ਉਹਨਾਂ ਕੋ ਪੁੱਛੋ, ਮੈਨੂੰ ਕੀ ਹੈ ਭਾਈ।
ਹਾਂ ਹਾਂ, ਚਕਾ ਕੇ ਕੌਣ ਲੈ ਕੇ ਗਿਆ ਮਹੱਲੇ ਤੂੰ?
ਭਾਈ ਭਾਈ ਮੇਰੀ ਵੀਡੀਓ ਵੀਡੀਓ ਆਈ ਹੋਊਗੀ, ਮੇਰੀ ਆਊਗੀ, ਮੇਰੀ ਵੀਡੀਓ
ਤੇ ਉਹ ਮੇਰੇ ਕੋਲ ਵੀਡੀਓ ਪਈ ਹੈ, ਮੇਰੇ ਕੋਲ ਵੀਡੀਓ ਪਈ ਹੈ, ਮੇਰੇ ਕੋਲ ਵੀਡੀਓ ਪਈ ਹੈ। ਚਾਰ ਗੜਾਕੀ, ਚਾਰ ਗੇੜੇ ਲਾਏ ਤੂੰ ਮਹੱਲੇ
ਸੁਣ ਕਾਕਾ, ਮੇਰੀ ਗੱਲ
ਮੇਰੇ
ਤੇ ਸਾਡੇ।
ਸਰ, ਮੈਂ ਦਵਾਈ ਲੈਣ ਜਾਣਾ ਜੀ ਮੈਂ ਸਰ।
ਉਹ ਸੁਣ ਇੱਕ ਮਿੰਟ, ਸੁਣ ਇੱਕ ਮਿੰਟ, ਸੁਣ। ਇਹ ਮੰਨਿਆ ਆ?
ਨਹੀਂ ਨਹੀਂ ਨਹੀਂ
ਮੰਨਿਆ ਜੀ, ਸਾਰੇ ਮਹੱਲੇ ਸਾਹਮਣੇ ਮੰਨਿਆ ਜੀ।
ਮੰਨਿਆ?
ਸਰ, ਨਹੀਂ ਸਰ, ਮੈਂ ਦਵਾਈ
ਮੰਨਿਆ, ਹੁਣ ਤੇ ਮੰਨਿਆ।
ਆਏ ਹੁਣ ਤੇ ਮੰਨਿਆ ਬਾਹਰ।
ਲੈਣ ਜਾਣਾ ਪਿਆ।
ਹਾਂ,
ਮੈਂ ਤਾਂ ਮੈਂ ਤਾਂ ਦਵਾਈ ਲੈਣ ਜਾਣਾ ਪਿਆ ਜੀ।
ਸਰ ਇਹ
ਤੂੰ ਤੇਰਾ ਘਰ ਕਿੱਧਰ ਆ?
ਆ ਬੱਤੀ ਛੇ, ਬੱਤੀ ਛੇ।
ਮੇਰੀ ਗੱਲ ਸੁਣ, ਜੇ ਮੰਨਦਾ ਭਰਾਵਾ ਤੈਨੂੰ ਛੱਡ ਦੇਣਗੇ, ਮੰਨ ਲੈ, ਮੰਨ ਲੈ ਤੈਨੂੰ ਛੱਡ ਦੇਣਗੇ, ਤੈਨੂੰ ਹੁਣੇ ਜਾਣ ਦੇਣਗੇ।
ਉਹ ਮੰਦਾ ਹੈ। ਇੱਧਰ ਹੋ ਗਿਆ। ਹੁਣੇ ਕਹਿੰਦਾ ਛੱਡਣਾ ਭਾਈ ਅਸੀਂ ਇਹਨਾਂ ਦਾ ਇਹਨਾਂ ਸਮਾਨ ਪੀਤਾ ਵਾ, ਘਰੇ ਲੜ ਰਹੇ ਸੀ ਬਹੁਤ ਮਹੱਲੇ, ਸਾਰੇ ਮਹੱਲੇ ਵਾਲਿਆਂ ਨੂੰ ਪਤਾ ਜਿੱਦਾਂ ਇਹ ਕੋਠੇ ਨਾਲ ਲੜ ਰਹੇ ਸੀ। ਅਸੀਂ ਕੋਠੇ ਲਾ ਕੇ ਲਿਆਇਆ ਇਹਨਾਂ ਨੂੰ।
ਸਮਾਨ ਕਿਹੜਾ ਪੀਂਦੇ ਸੀ? ਕਿਹੜਾ ਅੱਛਾ ਵੀ
ਚਿੱਟਾ ਪੀਂਦੇ ਜੀ ਇਹ। ਆ ਮੁਲਾਜ਼ਾ ਕਰਾਓ ਇਹਨਾਂ ਦਾ ਹੁਣੇ ਪਤਾ। ਉਹਦੇ ਬਾਹਾਂ ਤੇ ਦੇਖਿਆ ਨਹੀਂ? ਆ ਦੇਖੋ ਇੰਜੈਕਸ਼ਨ ਲੱਗੇ ਵੇ, ਇੱਧਰ ਆਓ, ਆਓ ਮੇਰਾ ਵੀਰ। ਆਹ ਦੇਖੋ ਜੀ, ਬਾਹਾਂ ਤੇ ਇੰਜੈਕਸ਼ਨ ਲੱਗੇ ਵੇ।
ਇਹ ਸੁੱਤਾ ਕੋ ਪਿਆ?
ਆ ਲਓ ਜੀ, ਓਵਰਡੋਜ਼ ਹੋਈ ਵੀ ਮਹਾਰਾਜ।
ਧਿਆਨ ਨਾਲ, ਧਿਆਨ ਨਾਲ ਭਾਜੀ, ਧਿਆਨ ਨਾਲ।
ਆ ਲਓ, ਚੈੱਕ ਕਰੋ ਨਿਸ਼ਾਨ ਬਾਹਾਂ ਤੇ। ਆ ਸਾਡੀਆਂ ਬਾਹਾਂ ਤੇ ਨਹੀਂ ਕੋਈ ਹੈਗਾ ਜਨਾਬ ਜੀ, ਸਾਡੀਆਂ ਬਾਹਾਂ ਤੇ ਨਹੀਂ ਹੈਗਾ ਕੋਈ।
ਸੋ ਇਹ ਤਸਵੀਰ ਹੈ ਜੀ, ਬੜੇ ਵੱਡੇ ਇਲਜ਼ਾਮ ਜਿਹੜੇ ਜਿਨ੍ਹਾਂ ਦਾ ਮੋਟਰਸਾਈਕਲ ਚੱਕਿਆ ਗਿਆ ਲਗਾ ਰਹੇ
ਕੋਠੇ ਸਮਾਨ ਪੀਣ ਦੇ, ਕੋਠੇ ਲਾ ਕੇ ਲਿਆਏ ਇਹਨੂੰ।
ਕੋਠੇ ਸਮਾਨ ਪੀ ਰਹੇ, ਕੋਠੇ ਸਮਾਨ ਪੀਂਦੇ ਲਾ ਕੇ ਲਿਆਏ ਥੱਲੇ ਅਸੀਂ।
ਨੇ।
ਕਿੰਨੇ ਆ? ਹਾਂਜੀ ਮਹਾਰਾਜ, ਲੜਦੇ ਲੜਦੇ ਪਏ ਕੋਠੇ ਤੇ ਇੱਕ ਦੂਜੇ
ਇਹਨੂੰ ਫੜੋ ਭੈਣ ਚੋ ਨਾਲ ਉਹਨੂੰ।
ਭਾਜੀ ਆਪਾਂ ਲੜੀ ਆ ਰਿਹਾ, ਉਹ ਤੇਲ ਪਾਉਂਦਾ ਪਿਆ ਵਾ।
ਨਾਲ ਧੱਕੋ ਮੁੱਕੀ।
ਉਹਨੇ ਲੜਦੇ ਪਏ, ਸਿਰ ਪਾੜਿਆ ਪਿਆ ਇੱਕ ਦੂਸਰੇ ਦਾ ਸਮਾਨ ਪਿੱਛੇ। ਉਹ ਉਹਨੂੰ ਮੈਂ ਫੜ ਕੇ ਸਾਈਡ ਤੇ ਲੈ ਕੇ ਗਿਆ, ਉਹਨੇ ਸਾਰਾ ਕੁਝ ਕਹਿ ਦਿੱਤਾ ਮੇਰੇ ਜੀਜੇ ਨੇ। ਜੀਜੇ ਨੇ ਮੋਟਰਸਾਈਕਲ ਖਵਾਇਆ ਵਾ, ਆਹ ਬੰਦੇ ਨੇ ਰਖਵਾਇਆ ਵਾ ਹੈ।
ਯਾਰ ਭਾਈ ਚੱਕਣ ਆਇਆ ਤੇਰਾ ਜੀਜਾ ਆਪ ਨਹੀਂ ਆਇਆ।
ਉਹ ਸਾਨੂੰ ਬਰਾਮਦੀ ਕਰਾ ਲੱਗਾ ਸੀ।
ਹੁਣ ਤੱਕ ਕਹਿ ਦੀ ਤਾਂ ਮੈਂ ਬਾਬੇ ਦਾ ਮੋਟਰਸਾਈਕਲ ਚੱਕ ਲਿਆ, ਬਸ ਇੰਨੀ ਗੱਲ ਕਹਿ ਦੀ ਮੇਰਾ ਭਰਾ।
ਸੱਤ ਕਿੰਨੇ ਵਜੇ ਦੀ? ਸਾਢੇ ਅੱਠ ਵਜੇ ਦੀ ਆਈ ਆ ਟਾਈਮ ਦੇ। ਹੁਣ ਇਹ ਬੰਦੇ ਖੜੇ, ਹੁਣ ਪੁਲਿਸ ਲੈਣ ਆ ਰਹੀ। ਚੁੱਪ ਰੇ, ਮੇਰੀ ਗੱਲ ਸੁਣ। ਸਾਰਾ ਕੁਝ ਜੋ ਗੱਲ ਹੋ ਗਈ ਨਾ, ਠੀਕ ਆ? ਤੂੰ ਆਪਣੇ ਜੀਜੇ ਨੂੰ ਫੋਨ ਕਰ, ਉਹਨੂੰ ਕਹ ਜਿੱਥੇ ਗਹਿਣੇ ਪਿਆ ਰਖਵਾ, ਅਸੀਂ ਪੈਸੇ ਦੇ ਕੇ ਚੀਜ਼ ਲੈ ਲਾਂਗੇ।
ਤੇਰੇ ਜੀਜੇ ਕੋ
ਮਹਾਰਾਜ ਇਹ ਸਮਾਨ ਪੀ ਰਹੇ ਸੀ ਕੋਠੇ, ਮੈਂ ਮਲਾਜਾ ਕਰਾਣਾ ਇਹਨਾਂ ਦਾ।
ਇਹ ਗਾਣੇ ਦਾ ਸਮਝੀ ਜੀ।
ਮੈਂ ਕਹਿੰਦਾ ਇਹਨਾਂ ਦਾ ਮਲਾਜਾ ਕਰਾਣਾ, ਇਹਨਾਂ ਸਮਾਨ ਪੀਤਾ ਪਿਆ ਬਾਊ ਜੀ।
ਰੁਕ ਜਾ, ਇੱਕ ਮਿੰਟ ਯਾਰ, ਆਪਣ ਗੱਲ ਕਰਦੇ ਹੋਣਾ, ਗੱਲ ਕਰਦੇ
ਮਹੱਲੇ ਸਾਹਮਣੇ ਗੱਲ ਕਰੋ ਨਾ, ਗਲੀ 'ਚ ਗੱਲ ਨਾ ਕਰੋ।
ਓ ਯਾਰ ਸਾਹਿਬ
ਫਿਰ ਮਹੱਲੇ ਜਾਓ, ਆਓ ਮਹੱਲੇ ਜਾਓ।
ਸਾਂਝੀ ਕਰ ਰਹੇ ਸੀ।
ਤੂੰ ਮੈਂ ਕਹਿ ਦੇ।
ਮੌਕੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਵੈਰੀਫਾਈ ਕਰਾਂਗੇ ਕਿ ਇਹ ਸਾਬਤ ਹੁੰਦੇ ਹੈ
ਤੇ ਬਿਲਕੁਲ ਦੇਖ ਸਕਦੇ ਹਾਂ ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ ਡਿਵੀਜ਼ਨ ਨੰਬਰ ਪੰਜ ਦੀ। ਤੇ ਬਿਲਕੁਲ ਤੁਹਾਨੂੰ ਦੱਸ ਦਈਏ, ਜਲੰਧਰ ਦੇ ਬਸਤੀ ਸ਼ੇਖ ਇਲਾਕੇ ਦੇ ਵਿੱਚ ਵੱਡੇ ਬਾਜ਼ਾਰ ਦੇ ਵਿੱਚ ਬਿਲਕੁਲ ਇਹ ਜਿਹੜੀ ਹੈ ਪੂਰੀ ਘਟਨਾ ਵਾਪਰੀ ਹੈ, ਮੋਟਰਸਾਈਕਲ ਚੋਰੀ ਹੋਇਆ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਸ਼ੱਕ ਦੇ ਆਧਾਰ ਦੇ ਵਿੱਚ ਫੜੇ ਗਏ ਸੀਗੇ ਮਹੱਲੇ ਨਿਵਾਸੀਆਂ ਦੇ ਵੱਲੋਂ।
ਥਾਣੇ ਲੈ ਕੇ ਚੱਲੇ ਆ।
ਤੇ ਹੁਣ ਡਿਵੀਜ਼ਨ ਨੰਬਰ ਪੰਜ ਦੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੀ ਜਿਹੜੀ ਮੌਕੇ ਤੇ ਹੁਣ ਪਹੁੰਚੀ ਹੋਈ ਹੈ।
ਸੋ ਇਹ ਮਾਮਲਾ ਤੁਹਾਨੂੰ ਬਸਤੀ ਸ਼ੇਖ ਜਲੰਧਰ ਦਾ ਸਾਂਝਾ ਕਰ ਰਹੇ ਸੀ, ਜਿੱਥੇ ਥਾਣਾ ਪੰਜ ਅਧੀਨ ਜਿਹੜੀ ਹੈ ਵਾਰਦਾਤ ਹੋਈ ਹੈ। ਬਾਈਕ ਜਿਹੜਾ ਚੱਕਿਆ ਗਿਆ ਸੀਗਾ ਸਵੇਰੇ,
ਤੇ ਦੇਖ ਸਕਦੇ ਹੋ ਹੰਗਾਮੇ ਜਿਹੜਾ ਕਾਫੀ ਹੰਗਾਮਾ ਹੋ ਰਿਹਾ ਮੌਕੇ ਤੇ।
ਜਿਹੜੀ ਵਾਰਦਾਤ ਤੋਂ ਬਾਅਦ ਜਿਹੜਾ ਲੜਕਾ ਹੁਣ ਪੁਲਿਸ ਥਾਣੇ ਲੈ ਕੇ ਜਿਹੜੀ ਹੈ ਚੱਲੀ ਹੈ। ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਸਾਨੂੰ ਅਪਡੇਟ ਹੈ,
ਦਵਾਈ ਲੈਣੀ ਆ ਤੂੰ ਹੁਣ ਕਿੰਨੇ ਕੀ ਗਿਆ?
ਮੌਕੇ ਤੇ ਪਹੁੰਚੇ ਹੋਏ ਨੇ।
ਸ਼ੱਕੀ ਨੇ ਸ਼ੱਕੀ ਨੇ ਕਹਿਣਾ ਪਵਾਇਆ ਇਹਦਾ ਜੀਜਾ ਵਾ।
ਇਹਨੂੰ ਇਹਨੂੰ ਮਾਰਿਆ ਕਿੰਨੇ ਆ?
ਇਹ ਆਪਸ ਚ ਘਰੇ ਲੜ ਰਹੇ ਜੀ, ਇਹਨਾਂ ਮਹੱਲਾ ਗਵਾਹ ਵਾ, ਘਰੋਂ ਲੈ ਕੇ ਆਏ ਅਸੀਂ ਇਹਨਾਂ ਨੂੰ।
ਇਹਦਾ ਘਰ ਕਿੱਥੇ ਆ?
ਆਹ ਨਿਹੰਗਾਂ ਦੇ ਮਹੱਲੇ ਜੀ, ਆਹ ਮਹੱਲੇ ਦੇ ਬੰਦੇ ਵੀ ਆ।
ਉੱਥੋਂ ਤੁਸੀਂ ਲੈ ਕੇ ਆਏ ਹੋ?
ਭਾਜੀ
ਉੱਥੋਂ ਲੈ
ਜਿੱਥੇ ਸਮਾਨ ਪੈਂਦੇ ਪਏ ਨਾ, ਜਿੱਥੋਂ ਜਿਹੜਾ ਨਾਂ ਲੈਂਦਾ ਪਿਆ ਉਹਦੇ ਘਰ ਹੀ ਸੀਗੇ।
ਆ ਜਿੱਥੇ ਸਮਾਨ ਜਿੱਥੇ ਸਮਾਨ ਵੇਚਦੇ ਆ, ਉੱਥੋਂ ਲੈ ਕੇ ਆਏ ਇਹਨਾਂ ਨੂੰ। ਇਹ ਸਮਾਨ ਵੇਚਦੇ, ਕਾਰੋਬਾਰ ਕਰਦੇ ਆ।
ਜਿਹੜਾ ਜਿਹਦਾ ਨਾਂ ਲੈਂਦਾ ਪਿਆ ਉਹ, ਜਿਹਦਾ ਨਾਂ ਲੈਂਦਾ ਪਿਆ।
ਇਹਨੂੰ ਛੱਡ ਕੇ ਉਹ ਨਹੀਂ, ਇਹ ਤਾਂ ਕੰਮ ਖਰਾਬ ਹੋਇਆ। ਨਹੀਂ, ਉਹਦੇ ਪਿੱਛੇ ਸੱਟਾਂ ਲਾਈਆਂ ਤੁਸੀਂ।
ਉਹ ਸੱਟਾ ਸੁੱਟਾ ਅਸੀਂ ਨੀ ਲਾਈਆਂ ਮਹਾਰਾਜ।
ਇਹਦੇ ਮਾਂ ਪਿਓ ਨੂੰ ਬੁਲਾਓ, ਇਹਦੇ ਮਾਂ ਪਿਓ ਨੂੰ ਬੁਲਾਓ।
ਅੱਜ ਹੀ ਮੈਂ ਤੈਨੂੰ ਕਿਹਾ ਨਾ, ਕੈਮਰੇ 'ਚ ਤੈਨੂੰ ਚਾਰ ਵਾਰੀ ਦੇਖਿਆ ਸੀ ਗਲੀ 'ਚ ਘੁੰਮਦੇ।
ਕੈਮਰੇ ਦੀ ਫੁਟੇਜ ਵੀ ਦਿਓ, ਲਿਆਓ।
ਅੱਜ ਹੀ ਲੋ ਲੋ ਸਭ ਕੁਛ ਮੰਨ ਗਿਆ ਇਹ ਤਾਂ ਜੱਟ ਤੋਤੇ ਵਾਂਗੂ ਯਾਰ ਭਾਜੀ।
ਸਭ ਕੁਝ ਮੰਨ ਗਿਆ, ਸਭ ਕੁਝ ਮੰਨ ਗਿਆ। ਇਹ ਇਹ ਬਸ ਸੁਣੇ ਤੁਸੀਂ ਨਾਂ ਦੇ ਬਰਾਮਦੀ ਹੋਏ ਨਹੀਂ ਹੈ।
ਸਮਾਨ ਇਹ ਸਮਾਨ ਇਹ ਸਮਾਨ ਪੀਂਦਾ ਪਿਆ ਸੀ ਘਰੇ, ਇਹ ਲੜਦੇ ਪਏ।
ਸਮਝ ਗਏ?
ਮੈਂ ਨਾ।
ਬਾਈਟ ਕਰੀ ਨਾ।